ਅੱਜ ਮੈਂ ਗੱਲ ਕਰਾਂਗਾ ਪੰਜਾਬ ਅਤੇ ਦੇਸ਼ ਵਿੱਚ ਜਾਤੀ ਵਿਵਸਥਾ, ਰਾਖਵਾਂਕਰਨ ਅਤੇ ਸਮਾਜ ਦੀ ਜਾਗਰੂਕਤਾ ਬਾਰੇ। ਪੰਜਾਬ ਦਾ ਜਰਨਲ ਵਰਗ, ਖਾਸ ਕਰ ਜੱਟ ਭਾਈਚਾਰਾ, ਅਤੇ ਦੇਸ਼ ਪੱਧਰ ਤੇ ਬ੍ਰਾਹਮਣ ਸਵਰਨ ਵਰਗ, ਇਹ ਦੋਵੇਂ ਇੱਕੋ ਮਾਨਸਿਕਤਾ ਵਾਲੇ ਹਨ। ਭਾਵੇਂ ਪੰਜਾਬ ਦੇ ਸਿੱਖ ਆਪਣੇ ਆਪ ਨੂੰ ਵੱਖਰੇ ਕਹਿੰਦੇ ਹਨ, ਪਰ ਉਹਨਾਂ ਦੇ ਕੰਮ ਇਹ ਸਾਬਤ ਕਰਦੇ ਹਨ ਕਿ ਉਹ ਦੋਵੇਂ ਇੱਕੋ ਸਿੱਕੇ ਦੇ ਦੋ ਪਹਿਲੂ ਹਨ। ਕੀ ਤੁਸੀਂ ਜਾਣਦੇ ਹੋ ਕਿਉਂ? ਆਓ ਵਿਸਥਾਰ ਨਾਲ ਸਮਝੀਏ। ਦੇਸ਼ ਪੱਧਰ ਤੇ ਬ੍ਰਾਹਮਣ ਅਤੇ ਸਵਰਨ ਵਰਗ ਰਾਖਵਾਂਕਰਨ ਦੇ ਵਿਰੋਧ ਵਿੱਚ ਰਹਿੰਦਾ ਹੈ। ਵਿਸ਼ਵ ਹਿੰਦੂ ਪਰਿਸ਼ਦ ਅਤੇ ਹੋਰ ਹਿੰਦੂ ਸੰਗਠਨ ਲਗਾਤਾਰ ਰਾਖਵਾਂਕਰਨ ਖਤਮ ਕਰਨ ਅਤੇ SC ST act ਰੱਦ ਕਰਨ ਦੀ ਮੰਗ ਕਰਦੇ ਰਹਿੰਦੇ ਹਨ। ਇਹ ਐਕਟ 1999 ਵਿੱਚ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਵਿਰੁੱਧ ਅਤਿਆਚਾਰ ਅਤੇ ਨਫ਼ਰਤੀ ਅਪਰਾਧ ਰੋਕਣ ਲਈ ਬਣਾਇਆ ਗਿਆ ਸੀ। ਪੰਜਾਬ ਵਿੱਚ ਵੀ ਜਰਨਲ ਸਮਾਜ, ਖਾਸ ਕਰ ਜੱਟ ਭਾਈਚਾਰੇ ਦੀਆਂ ਫਾਊਂਡੇਸ਼ਨਜ਼ ਨੇ ਵੀ ਰਾਖਵਾਂਕਰਨ ਬੰਦ ਕਰਨ ਅਤੇ SC ST act ਨੂੰ ਰੱਦ ਕਰਨ ਦੀਆਂ ਮੰਗਾਂ ਰੱਖੀਆਂ, ਪਰ ਹਾਸਲ ਕੀ ਹੋਇਆ? ਹੁਣ ਉਹ ਖੁਦ ਵੀ ਆਰਥਿਕ ਤੌਰ ਤੇ ਕਮਜ਼ੋਰ EWS ਲਈ 10% ਰਾਖਵਾਂਕਰਨ ਲੈ